ਲੋਕਾਂ ਦਾ ਭਰੋਸਾ ਤੋੜਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚਲੋ ਕਰੋ ਗੱਡੀ ਸਟਾਰਟ। ਨਹੀਂ, ਹਾਂ, ਨਹੀਂ ਨਹੀਂ, ਕੋਈ ਨਹੀਂ, ਆਪਾਂ ਠੀਕ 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 ਕਰ ਇਧਰ ਨੂੰ ਕਰ। ਹਾਂਜੀ, ਇੱਥੇ ਜੰਡਿਆਲੇ ਦੇ ਨਜ਼ਦੀਕ ਪਿੰਡ ਬੰਡਾਲਾ ਜੀ, ਔਰ ਇੱਥੇ ETO ਹਰਭਜਨ ਸਿੰਘ ਆਏ ਸੀਗੇ।
ਉਹ ਟਕਰਾਅ ਵਧੂਗਾ।
ਜਦੋਂ ਕੋਈ ਗੱਲ ਨਹੀਂ ਜੀ, ਤੁਹਾਨੂੰ ਇਸ ਚੀਜ਼ ਦੀ ਰਿਸਪੌਂਸਿਬਿਲਟੀ ਉਧਰੋਂ ਵੀ ਲੈਣੀ ਚਾਹੀਦੀ ਸੀ ਨਾ। ਜਦੋਂ ਉਹਨੇ ਉਹਨੇ ਇੰਨੀ ਨਹੀਂ ਮੰਨੀ ਸਾਡੀ, ਇੱਥੇ ਜੇ ਆਉਣ ਨੂੰ ਸਵਾਲ ਨਹੀਂ, ਸਾਨੂੰ ਟਕਰਾਅ ਦਾ ਕਰ ਸਾਨੂੰ ਤਾਂ- ਇਹ ਡਰਾ ਇਹ ਡਰਾ ਨਾ ਨਾ ਤੁਸੀਂ ਪਾਓ ਵੀ ਟਕਰਾਅ ਵਧੂਗਾ। ਅਗਲਾ ਆਣ ਕੇ ਸਾਡੇ ਸਵਾਲਾਂ ਜਵਾਬ ਸਿੰਪਲ ਦੇ ਜਾਂਦਾ, ਗੱਲ ਖਤਮ ਹੋ ਗਈ ਸੀ। ਗੱਲ ਕੋਈ ਨਹੀਂ ਨਾ ਜੀ, ਚੱਲ ਯਾਰ, ਅਸੀਂ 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 ਇੱਕ ਮਿੰਟ, ਵੇਖੋ, ਇਹ ਤੇ ਇਹ ਹੋ ਗਿਆ ਨਾ, ਫਿਰ ਤੁਸੀਂ ਅਗਲਾ ਆਉਂਦਾ ਵਾ, ਅਗਲਾ ਆਪਣਾ ਇਹ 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 ਗੁੰਮਰਾਹ ਕਿਹਨੂੰ ਕੀਤਾ ਜਾ ਰਿਹਾ ਸਾਨੂੰ?
ਨਹੀਂ ਨਹੀਂ, ਤੁਸੀਂ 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 ਵਿਸ਼ਵਾਸ ਦਿੱਤਾ ਵਾ, ਇਹ ਨਵਾਂ ਥੋੜੀ ਗਾਂ ਫਿਰ ਲਾ ਦੋਵੇਂ ਰਾਹ ਬੰਦ ਕਰਾਂਗੇ ਜੀ। ਵਾਅਦਾ ਖਿਲਾਫ ਹੀ ਧਿਆਨ ਸਿੰਘ ਜੀ ਇਹ।
ਗੁੰਮਰਾਹ ਨਹੀਂ, ਚਲੋ ਦੱਸੋ, ਅਸੀਂ ਗੁੰਮਰਾਹ ਕੀਤਾ ਤੁਹਾਨੂੰ? ਅਸੀਂ ਕੋਆਪਰੇਟ ਨਹੀਂ ਕੀਤਾ ਕਿ ਤੁਸੀਂ ਨਹੀਂ ਕੀਤਾ? ਨਹੀਂ, ਹੁਣ ਨਹੀਂ, ਨਹੀਂ ਹੋਇਆ, ਨਹੀਂ ਹੋਇਆ।
ਨਹੀਂ ਨਹੀਂ, ਤੁਸੀਂ ਨਹੀਂ ਕੀਤਾ ਜੀ, ਨਹੀਂ ਹੋਇਆ।
ਤੁਸੀਂ ਦੱਸੋ, ਤੁਸੀਂ ਤੁਸੀਂ ਇਹ ਭਰੋਸਾ ਦਵਾਇਆ, ਤੁਸੀਂ ਇਹ ਭਰੋਸਾ ਨਹੀਂ, ਤੁਸੀਂ ਤੁਸੀਂ ਭਰੋਸਾ ਦਵਾਇਆ।
ਭਰੋਸਾ ਤੇ ਤੋੜਿਆ।
ਮੈਂ ਕਹਿੰਦਾ ਤੁਸੀਂ ਭਰੋਸਾ ਦਵਾਇਆ। ਹਾਂ, ਫਿਰ ਤੁ- ਤੁ- ਆਇਆ ਕਿਉਂ ਨਹੀਂ ਸਵਾਲਾਂ ਜਵਾਬ ਦੇ?
ਆਇਆ ਕਿਉਂ ਨਹੀਂ ਜੀ ਫੇ? ਆਇਆ ਕਿਉਂ ਨਹੀਂ ਫੇ ਤੁਹਾਡੇ ਕੋਲ?
ਤੇ ਹੁਣ ਮੈਨੂੰ ਇਹ ਗੱਲ ਦਾ ਕੀ ਪਤਾ?
ਉਹਨੂੰ ਪੁੱਛੋ ਫੇ ਫੇ ਕਾਹਦਾ ਭਰੋਸਾ ਫੇ ਜੇ ਤੁਹਾਨੂੰ ਵਿਸ਼ਵਾਸ ਨਹੀਂ, ਫਿਰ ਕਾਹਦੀ ਕਮਿਟਮੈਂਟ ਹੈ?
ਨਹੀਂ, ਫਿਰ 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 ਉਹਨੂੰ ਪੁੱਛੀਏ ਫਿਰ ਫਿਰ ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ, ਅਸੀਂ ਇਸ ਚੀਜ਼ ਦਾ
ਚਲੋ ਜੀ,
ਸ਼ੇਅਰ ਕਰ ਜੇ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਵੇਖੋ, ਇਸ ਚੀਜ਼ ਦਾ ਵੇਖੋ, ਇਸ ਚੀਜ਼ ਦਾ ਤੇ ਅਸੀਂ ਇਹ ਤਾਂ ਕਹੀਏ, ਅਸੀਂ ਤੇ ਇਸ ਚੀਜ਼ ਦਾ ਤਾਂ ਕਹੀਏ ਨਾ ਜੀ ਨਾ ਨਾ ਰੌਲਾ।
ਰੌਲਾ ਨਹੀਂ ਮਹਾਰਾਜ, ਇਹ ਤੇ ਗੱਲ ਕਰਦੇ ਨਾ।
ਅਸੀਂ ਅਸੀਂ ਜੇ ਆਪਣੇ ਭਰੋਸਾ ਅਸੀਂ ਤੋੜਿਆ ਤੇ ਤਾਂ ਦੱਸੋ। ਤੇ ਅਸੀਂ ਉਧਰ ਅਸੀਂ ਅਸੀਂ ਤੇ ਉਧਰ ਅਠਾਈ ਜਾ ਕੇ ਪਛਤਾਉਣ ਡਏ ਆ।
ਨਹੀਂ ਨਹੀਂ ਨਹੀਂ, ਅਸੀਂ ਏਦਾਂ ਨਹੀਂ ਕਰਦੇ ਜੀ,
ਸਾਡੇ ਤਾਂ ਅਠਾਈ ਵੀ ਗਏ ਸੀ ਮੀਟਿੰਗ ਕਰਨ, ਉਹ ਅਠਾਈਆਂ ਨਾਲ ਕੀ ਹੋਇਆ? ਅਸੀਂ ਫਿਰ ਤੋਂ ਭਰੋਸਾ ਕਰਕੇ ਅੰਦਰ ਚੱਲ ਜੀਏ। ਤੇ ਹੋਰ ਬਾ- ਮੈਂ ਕਹਿੰਦਾ ਸਾਨੂੰ ਇੱਕ ਦੁੱਕੀ ਦਾ ਵੀ ਭਰੋਸਾ ਨਹੀਂ ਹੈਗਾ।
ਬਿਲਕੁਲ ਨਹੀਂ ਜੀ, ਨਹੀਂ ਜੀ ਨਾ।
ਅਸੀਂ ਜੋ ਗੱਲ ਕਰਨੀ ਅਸੀਂ ਜੋ ਗੱਲ ਕਰਨੀ ਅਸੀਂ ਲੋਕਾਂ ਦੇ ਸਾਹਮਣੇ ਕਰਨੀ।
ਉਹਨੇ ਇਹ ਇੱਕ ਇੱਕ ਉਹਨੇ ਸਾਡੀ ਵੋਟਾਂ ਲਈਆਂ ਕਿ ਨਹੀਂ ਲਈਆਂ ਜੀ? ਸਾਡੀ ਲੋਕ ਵੋਟਾਂ ਜਿੱਤਿਆ ਕਿ ਨਾਲ ਵੋਟਾਂ ਜਿੱਤ ਗਿਆ ਜੀ? ਇਹ ਉਹੀ ETO ਜਿਹੜਾ ਛਬੀਲ ਲਾਉਂਦਾ ਸੀ, ਸਾਡੇ ਵਿੱਚ ਬਹਿੰਦਾ ਸੀ ਤਿੰਨ ਤਿੰਨ ਘੰਟੇ।
ਇਹ ਚਲੋ ਨਾ- ਨਾਰੇ ਨਾ- ਨਾਅਰੇਬਾਜ਼ੀ ਕਰੀਏ, ਅਰੇ ਨਾ- ਨਾਰੇ ਨਾਅਰੇਬਾਜ਼ੀ ਕਰੋ।
ਹਾਂਜੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਟਰਾਲੀ ਚੋਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਚਾਰ ਸੌ ਵੀਹ, ਚਾਰ ਸੌ ਵੀਹ।
ਮੁਰਦਾਬਾਦ, ਮੁਰਦਾਬਾਦ। ਭੱਜਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਵਿਸ਼ਵਾਸ ਕਰਨ ਵਾਲਾ ETO ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ETO ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ।
ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਟਰਾਲੀ ਚੋਰ ਸਰਕਾਰਾਂ ਦੀ ਸਰਕਾਰ ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ। ਜਿਹੜਾ ਕਿ ਅੱਜ ਬੰਡਾਲਾ ਦੇ ਵਿੱਚ ਪ੍ਰੋਗਰਾਮ ਸੀ ਉਹਨਾਂ ਦਾ, ਜਦ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਸਵੇਰ ਤੋਂ ਲੈ ਕੇ ਸਾਢੇ ਦਸ ਵਜੇ ਤੋਂ ਲੈ ਕੇ ਕਿਸਾਨ ਮਜ਼ਦੂਰ ਬੈਠੇ ਸੀਗੇ, ਉਹਨਾਂ ਨੇ ਇੱਥੇ ਆਏ ਆ, ਆਪਣਾ ਪ੍ਰੋਗਰਾਮ ਕੀਤਾ ਆ ਤੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਸਾਫ਼-ਸਾਫ਼ ਭੱਜ ਗਏ ਆ।
ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ। ਟਰਾਲੀ ਚੋਰ ਸਰਕਾਰ ਮੁਰਦਾਬਾਦ।
ਔਰ ਪੁਲਿਸ ਪ੍ਰਸ਼ਾਸਨ ਇਸ ਚੀਜ਼ ਦਾ ਵਿਸ਼ਵਾਸ ਦਿਵਾਉਂਦਾ ਰਿਹਾ।
ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ।
ਸਾਡੇ ਕੋਲ ਸਾਰਾ ਆ, ਸਵੇਰ ਦੇ ਬੈਠੇ ਸੀਗੇ। ਸਾਨੂੰ ਇਹ ਗੱਲ ਕਹੀ ਗਈ ਕਿ ETO ਸਾਹਿਬ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦੇ ਕੇ ਜਾਣਗੇ, ਪਰ ਇੱਥੇ ਤੁਸੀਂ ਵੇਖ ਸਕਦੇ ਹੋ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਮੌਜੂਦ ਨੇ।
ਟਰਾਲੀ ਚੋਰ ਸਰਕਾਰ ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ।
ਇੱਥੇ ਆਏ ਪ੍ਰੋਗਰਾਮ ਦੇ ਵਿੱਚ ਆਪਣਾ ਪ੍ਰੋਗਰਾਮ ਕਰਕੇ ਇੱਥੋਂ ਭਗੌੜਿਆਂ ਵਾਂਗੂ ਨਿਕਲ ਗਏ ਆ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ।
ਔਰ ETO ਸਾਹਿਬ, ਉਦੋਂ ਤੁਸੀਂ ਕਹਿੰਦੇ ਸੀਗੇ, ਉਦੋਂ ਤੁਸੀਂ ਕਹਿੰਦੇ ਸੀ ਪਿਛਲੀ ਵਾਰ ਜਦੋਂ ਆਪਣਾ ਸਾਹਮਣਾ ਹੋਇਆ ਸੀ, ਜਦੋਂ ETO ਸਾਹਿਬ ਨੇ ਸਾਹਮਣਾ ਹੋਇਆ ਸੀ, ਕਹਿੰਦੇ ਸੀ ਕਿ ਅਸੀਂ ਤੁਹਾਨੂੰ ਦੱਸਾਂਗੇ, ਆਪਣੀ ਪੁਰਾਣੀਆਂ ਗੱਲਾਂ ਸਾਰੀਆਂ ਕਰਾਂਗੇ, ਪਰ ਹੁਣ ਹੁਣ ਮੌਕਾ ਸੀ, ਹੁਣ
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਦਾ ਬੇੜਾ ਗਰਕਾ। ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਦਾ ਬੇੜਾ ਗਰਕਾ। ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਦਾ ਬੇੜਾ ਗਰਕਾ। ਪਖਾਨਿਆਂ ਦਾ ਉਦਘਾਟਨ ਕਰਨ ਵਾਲੀ ਸਰਕਾਰ ਦਾ ਬੇੜਾ ਗਰਕਾ।
ਹੁਣ ਸਵਾਲਾਂ ਦਾ ਜਵਾਬ ਦੇਣ ਦਾ ਟਾਈਮ ਸੀ, ਖੁੱਲੇ ਟਾਈਮ 'ਚ ਆਪਾਂ ਸਵਾਲਾਂ ਦਾ ਜਵਾਬ ਦਿਆਂਗੇ।
ਇਹ ਸਰਕਾਰਾਂ ਕਰਦੀਆਂ ਕੀ?
ਪਰ ETO ਸਾਹਿਬ ਨੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਭੱਜ ਜਾਣਾ ਜਿਹੜਾ ਹੈ ਉਹ ਜ਼ਿਆਦਾ ਮੁਨਾਸਿਬ ਸਮਝਿਆ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ,
ਸੋ ਇੱਥੇ ਆਹ ਉਹੀ ਲੋਕ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀਗੀਆਂ।
ਹੇਰਾ ਫੇਰੀ ਚੱਕ ਦਿਆਂਗੇ। ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਦਾ ਬੇੜਾ ਗਰਕਾ।
ਮੁੱਖ ਮੰਤਰੀ ਜਾਂ ਮੁੱਖ ਮੰਤਰੀ ਭਗੌੜੇ ਹੋਏ ਆ ਜਾਂ ਉਹਨਾਂ ਦੇ ਮੰਤਰੀ ਭਗੌੜੇ ਹੋਏ ਆ। ਸੋ ਭਾਈ ਇੱਥੇ ਬੰਡਾਲਾ ਸਾਹਿਬ
ਬੋਲੇ ਸੋ ਨਿਹਾਲ।
ਆਹ ਦੇਖੋ ਜੀ, ਜੋ ਪੀਐਮਐਮ ਦਾ ਫੈਸਲਾ ਸੀਗਾ ਕਿ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਆ ਤੇ ਚਾਹੇ ਮੰਤਰੀ ਚਾਹੇ ਸੰਤਰੀ ਆ, ਉਹਨਾਂ ਨੂੰ ਸਵਾਲ ਕਰਨੇ ਆ। ਅੱਜ ਬੰਡਾਲਾ ਪਿੰਡ ਵਿਖੇ ਹਰਭਜਨ ਸਿੰਘ ਜੀ ETO ਜੋ ਬਿਜਲੀ ਮੰਤਰੀ ਨੇ, ਉਹਨਾਂ ਦਾ ਪ੍ਰੋਗਰਾਮ ਸੀਗਾ ਤੇ ਸਵਾਲ ਪੁੱਛਣ ਦੇ ਵਾਸਤੇ ਪੀਸਫੁਲੀ ਤਰੀਕੇ ਨਾਲ ਅਸੀਂ ਆਏ ਸਾਂ ਔਰ ਅਸੀਂ ਪੁੱਛਣਾ ਚਾਹੁੰਦੇ ਹਰਭਜਨ ਸਿੰਘ ਜੀ, ਰਾਹ ਜਿਹੜੇ ਆ ਉਹ ਅਸੀਂ ਰੋਕੇ ਜਾਂ ਸਰਕਾਰ ਨੇ ਰੋਕੇ?
ਰਸਤਾ ਛੱਡ ਲਓ ਵੀ, ਰਸਤਾ ਛੱਡ ਲਓ।
ਸਾਨੂੰ ਇਹਦਾ ਜਵਾਬ ਦੇ ਦਿਓ। ਜਦੋਂ ਕਿ ਜੇ ਹਰਿਆਣਾ ਸਰਕਾਰ ਨੇ ਰਾਹ ਰੋਕ ਕੇ ਸੁਪਰੀਮ ਕੋਰਟ ਦੀ ਰੂਲ, ਹਾਈ ਕੋਰਟ ਦੀ ਰੂਲਿੰਗ ਆ ਵੀ ਰਾਹ ਹਰਿਆਣਾ ਸਰਕਾਰ ਖੋਲੇ, ਫਿਰ ਸਾਡੇ ਮੋਰਚੇ ਕਿਉਂ ਚੁਕਵਾਏ? ਜੇ ਲਾ ਲਓ ਜੀ ਮੋਰਚੇ ਤੁਸੀਂ ਚੁਕਵਾਏ, ਕਿ ਸਾਡੀਆਂ ਮੰਗਾਂ ਜਿਹੜੀਆਂ ਵਾਜਬ ਸੀ? ਜੇ ਵਾਜਬ ਆ ਤੇ ਮੋਰਚੇ ਚੁਕਾਉਣ ਦੀ ਕਿਉਂ ਲੋੜ ਪਈ? ਕਿਸਾਨ ਲੀਡਰ ਨੂੰ ਫੜਿਆ ਕਿਉਂ ਗਿਆ? ਤੁਸੀਂ ਕਹਿੰਦੇ ਹੋ ਨਸ਼ਾ ਜਿਹੜਾ ਵਾ ਚਾਰ ਹਫ਼ਤੇ ਸਾਨੂੰ ਦੇ ਦਿਓ, ਨਸ਼ਾ ਮੁਕਤ ਕਰਾਂਗੇ ਪੰਜਾਬ ਨੂੰ। ਕੀ ਨਸ਼ੇ ਦਾ ਨਸ਼ਾ ਖਤਮ ਹੋ ਗਿਆ? ਅੱਜ ਵੀ ਤਿੰਨ ਨੌਜਵਾਨ ਜਿਹੜੇ ਨਸ਼ੇ ਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਮਰ ਰਹੇ ਆ। ਨਸ਼ੇ ਦੀ ਨਸ਼ੇ ਦੀ ਵਜ੍ਹਾ ਕਰਕੇ ਜੋ ਡਰਾਮੇਬਾਜ਼ੀ ਹੋ ਰਹੀ ਆ, ਇਹ ਬੰਦ ਕੀਤੀ ਜਾਵੇ। ਇਹਦੇ ਗਾ ਤੁਸੀਂ ਘਰ ਘਰ ਨੌਕਰੀ ਦੇਣ ਦਾ ਵਾਅਦਾ ਕੀਤਾ ਸੀਗਾ, ਕਿੰਨੀਆਂ ਨੌਕਰੀਆਂ ਦਿੱਤੀਆਂ? ਨੌਜਵਾਨ ਸਾਡਾ ਪਲਾਇਨ ਕਰ ਰਿਹਾ, ਵਿਦੇਸ਼ਾਂ ਜਾ ਰਿਹਾ ਵਾ। ਸੋ ਤਮਾਮ ਮਸਲੇ ਜੋ ਟਰਾਲੀਆਂ ਸਾਡੀ ਚੋਰੀਆਂ ਹੋਈਆਂ ਤੇ ਜੋ ਗਰਲਾਲ ਘਨੌਰ ਸ਼ਰੇਆਮ ਪਾਇਆ ਗਿਆ ਵੀ ਉਹਨੇ ਉਹਦੇ ਬੰਦਿਆਂ ਨੇ ਟਰਾਲੀਆਂ ਚੋਰੀ ਕੀਤੀਆਂ ਵਾ। ਆਮ ਆਦਮੀ ਪਾਰਟੀ ਨੇ ਉਹਨਾਂ ਦੇ ਉੱਤੇ ਕੀ ਸਟੈਂਡ ਲਿਆ, ਪਰਚਾ ਕਿਉਂ ਦਰਜ ਕੀਤਾ ਗਿਆ? ਆਮ ਆਦਮੀ ਪਾਰਟੀ ਤੇ ਆਪਣਾ ਪੱਖ ਜਿਹੜਾ ਵਾ ਉਹ ਸਪਸ਼ਟ ਕਰੇ। ਮਾਤਾਵਾਂ ਭੈਣਾਂ ਸਾਡੀਆਂ, ਉਹਨਾਂ ਨੂੰ ਫੜ ਕੇ ਜੇਲ੍ਹਾਂ ਸੁੱਟਿਆ ਗਿਆ। ਤੇ ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਮੈਂ ਕਿਸਾਨਾਂ ਦਾ ਇੰਟਰਮੀਡੀਏਟ ਹਾਂ, ਸੋ ਕਿਸਾਨਾਂ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ? ਤੇਰਾਂ ਸੌ ਦੇ ਕਰੀਬ ਬੰਦਾ ਸਾਡਾ ਗ੍ਰਿਫਤਾਰ ਹੋਇਆ ਵਾ। ਸੋ ਤਮਾਮ ਜਿਹੜੇ ਸਵਾਲ ਸੀ ਸਾਡੇ, ਇਹ ਸਰਕਾਰ ਨਾਲ ਸੰਬੰਧਿਤ ਸਵਾਲ ਸੀ, ਉਹ ਕਰਨ ਦੇ ਵਾਸਤੇ ਅੱਜ ਇੱਥੇ ਆਏ ਆ। ਹਰਭਜਨ ਸਿੰਘ ਜੀ ETO ਨੇ ਭੱਜਣ ਦਾ ਕੰਮ ਕੀਤਾ, ਲੋਕਾਂ ਦੇ ਸਵਾਲਾਂ ਦੇ ਜਵਾਬ ਤੋਂ ਭੱਜਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਸਾਨੂੰ ਘੇਰਾ ਘਰਾਈ ਵੀ ਕਰਨਾ ਪਿਆ ਤੇ ਉਹ ਵੀ ਕਰਾਂਗੇ, ਫਿਰ ਵੇਖਾਂਗੇ ਕਿਹਨੂੰ ਭੱਜਦਾ ਵਾ। ਸੋ ਪ੍ਰਸ਼ਾਸਨ ਵੀ ਇਹਦੇ ਵਿੱਚ ਫੇਲ ਹੋਇਆ, ਸਾਡੇ ਨਾਲ ਵਾਅਦਾ ਕਰਕੇ ਤੇ ਗੱਲਬਾਤ ਤੁਹਾਡੀ ਕਰਵਾਉਂਦੇ ਆ। ਔਰ ਜੋ ਸਾਡਾ ਪ੍ਰੋਗਰਾਮ ਸੀਗਾ, ਅਸੀਂ ਆਪਣਾ ਪ੍ਰੋਗਰਾਮ ਕੀਤਾ ਪੀਸਫੁਲੀ ਤਰੀਕੇ ਨਾਲ। ਔਰ ਇਹ ਪਹਿਲਾ ਵਾਰ ਪਹਿਲਾ ਨਹੀਂਗਾ, ਹਰੇਕ ਪਿੰਡ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿੱਥੇ ਜਾਣਾ ਉੱਥੇ ਜਿੱਥੇ ਜਿੱਥੇ ਜਾਊਗਾ ਪਿੱਛੇ ਪਿੱਛੇ ਹੀ ਆਵਾਂ, ਕਿੱਥੇ ਭੱਜਦਾ। ਸੋ ਪੰਜਾਬ ਦੇ ਲੋਕ ਜਿਹੜੇ ਇਹਦਾ ਹਿਸਾਬ ਕਿਤਾਬ ਲੈਣਗੇ ਔਰ ਪੀਸਫੁਲੀ ਤਰੀਕੇ ਨਾਲ ਇਸ ਸਵਾਲਾਂ ਦੇ ਜਵਾਬ ਕਰਾਂਗੇ, ਤੇ ਜੇ ਆਉਣ ਵਾਲੇ ਸਮੇਂ 'ਚ ਘੇਰਾ ਘਰਾਈ ਕਰਨੀ ਪਈ ਤੇ ਫਿਰ ਅਸੀਂ ਉਹ ਵੀ ਕਰਾਂਗੇ। ਧੰਨਵਾਦ।
ਬਾਕੀ ਇੱਥੇ ਇੱਕ ਇੱਕ ਗੱਲ ਇੱਕ ਗੱਲ ਸਾਫ਼ ਕਰ ਲੈਣਾ ਚਾਹੁੰਦੇ ਅਸੀਂ, ਸਾਡੇ ਸਵਾਲਾਂ ਦੇ ਜਵਾਬ ਦੇਣੇ ਜੇ ETO ਸਾਹਿਬ ਨੇ ਜੇ ਮੁਨਾਸਬ ਨਹੀਂ ਸਮਝੇ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾ ਕੇ ਕਿ ਅਸੀਂ ਤੁਹਾਡੇ ਸਵਾਲ ਜਵਾਬ ਉਹਨਾਂ ਨਾਲ ਕਰਵਾਵਾਂਗੇ ਅਖੀਰਲੀ ਘੜੀ ਤੱਕ। ਅਸੀਂ ਵੀ ਬੜਾ ਕੁਝ ਵੇਖਦੇ ਹਾਂ, ਅਸੀਂ ਵੀ ਸਿਆਸਤ ਸਮਝਦੇ ਹਾਂ। ਅਸੀਂ ਕਹਿੰਦੇ ਕਿੰਨੀ ਵਾਰ ਭਰੋਸਾ ਤੋੜਦਾ ਹੁੰਦਾ ਬੰਦਾ, ਇੱਕ ਵਾਰ। ਹੁਣ ਜਦੋਂ ਕੱਲ ਨੂੰ ਫੇਰ ਕਿਤੇ ETO ਸਾਹਿਬ ਨੇ ਆਉਣਾ ਹੀ ਆ, ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ ਬਾਰਾਂ ਸਾਲ ਬਾਅਦ ਲੱਗਣਾ। ETO ਸਾਹਿਬ ਨੇ ਕੱਲ ਨੂੰ ਕਿਸੇ ਪਿੰਡ 'ਚ ਫੇਰ ਆਉਣਾ ਤੇ ਫੇਰ ਜਦੋਂ ਅਸੀਂ ਜਾਵਾਂਗੇ ਐਦਾਂ ਹੀ, ਤੇ ਪ੍ਰਸ਼ਾਸਨ ਇਹ ਉਹੀ ਪ੍ਰਸ਼ਾਸਨ ਫੇਰ
ਫਿਰ ਘੇਰਾ ਘਰਾਈ।
ਸ਼ੇਅਰ ਕਰਦੇ ਜੀ ਵੱਧ ਤੋਂ ਵੱਧ ਸ਼ੇਅਰ।
ਸਾਨੂੰ ਕਹੂ ਵੀ ਇਹਨਾਂ ਦਾ ਪ੍ਰੋਗਰਾਮ ਅਸੀਂ ਕੋਈ ਗੱਲ ਨਹੀਂ ਤੁਹਾਡੇ ਸਵਾਲ ਜਵਾਬ ਕਰਵਾ ਦਾਂਗੇ, ਤੇ ਕੀ ਫਿਰ ਵੀ ਅਸੀਂ ਭਰੋਸਾ ਕਰਾਂਗੇ? ਅਸੀਂ ਇੱਕ ਵਾਰ ਪ੍ਰਸ਼ਾਸਨ ਨੂੰ ਇਹ ਗੱਲ ਇਹਦਾ ਸਾਫ਼ ਕੀਤਾ ਵਾ, ਇੱਕ ਵਾਰ ਸਿਰਫ ਮੌਕਾ ਦਿੱਤਾ ਸੀ ਅੱਜ ਕਿ ਜੇ ਪ੍ਰਸ਼ਾਸਨ ਸਾਡਾ ਭਰੋਸਾ ਨਾ ਤੋੜੂ ਫਿਰ ਅਸੀਂ ਕਵਾਂਗੇ ਵੀ ਵਾਕਈ ਪ੍ਰਸ਼ਾਸਨ ਨੇ ਭਾਈ ਆਪਣੇ ਵਾਕਈ ਫਰਜ਼ ਨਿਭਾਇਆ। ਜੇ ਪ੍ਰਸ਼ਾਸਨ ਭਰੋਸਾ ਅੱਜ ਪ੍ਰਸ਼ਾਸਨ ਸਾਡਾ ਭਰੋਸਾ ਤੋੜੇ, ਕੱਲ ਨੂੰ ਫੇਰ ਕਵੇ ਕਿ ਕਿਸਾਨ ਵੇਖੋ ਜੀ ਇਹ ਜੀ ਪ੍ਰੋਗਰਾਮ ਅਗਲੇ ਦਾ ਭੰਗ ਕੀਤਾ ਜੀ, ਅਗਲੇ ਨੇ ਆਹ ਕੀਤਾ ਉਹ ਕੀਤਾ, ਫਿਰ ਅਸੀਂ ਵੀ ਮੀਟਿੰਗ ਕਰਕੇ ਅਸੀਂ ਵੀ ਫੈਸਲਾ ਕਰਾਂਗੇ। ਹੁਣ ਅਗਲੇ ਜਿੱਥੇ ਅਗਲਾ ETO ਸਾਹਿਬ ਦਾ ਅਸੀਂ ਪ੍ਰੋਗਰਾਮ ਕਰਨਾ, ਫਿਰ ਅਸੀਂ ਐਦਾਂ ਨਹੀਂ ਇੰਨੇ ਕਾ ਸੌ ਦੋ ਸੌ ਬੰਦੇ ਨਾਲ ਨਹੀਂ, ਫਿਰ ਅਸੀਂ ਅਸੀਂ ਹਜ਼ਾਰਾਂ 'ਚ ਇਕੱਠਾ ਕਰਕੇ ਤੇ ਪ੍ਰਸ਼ਾਸਨ ਨੂੰ ਕਵਾਂਗੇ ਵੀ ਭਾਈ ਹੁਣ ਤੁਸੀਂ ਜੇ ਡਾਂਗ ਚਲਾ ਲਓ, ਗੋਲੀ ਚਲਾ ਲਓ, ਕੁਝ ਵੀ ਕਰ ਲਓ, ਫਿਰ ਅਸੀਂ ਅਗਲਾ ਫੈਸਲਾ ਵੀ ਟਿਕਾ ਕੇ ਕਰਾਂਗੇ। ਸੋ ਪ੍ਰਸ਼ਾਸਨ ਵੀ ਉੱਤੋਂ ਤੱਕ ਸੁਣ ਰਿਹਾ, ਇਹ ਸਮਝੇ ਆ ਧੋਖਾ ਧੋਖਾ ਜਨਤਾ ਨੂੰ ਬਹੁਤੀ ਚਿਰ ਨਹੀਂ ਦਿੱਤਾ ਜਾ ਸਕਦਾ। ਅੱਜ ਧੋਖਾ ਦੇ ਲਿਆ, ਅਸੀਂ ਧੋਖਾ ਇਹ ਨਹੀਂ ਵੀ ਉਹਨਾਂ ਦੇ ਲਿਆ, ਅਸੀਂ ਸਿਆਸਤ ਸਮਝ ਰਹੇ ਹਾਂ ਵੀ ਸਾਰੀ ਉਹ ਕੀ ਕਰਨਾ ਚਾਹੁੰਦੇ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੂਜੀ ਵਾਰੀ ਲੋਕਾਂ ਦੇ ਸਾਹਮਣੇ ਅੱਜ ਸਾਰਿਆਂ ਦਾ ਚਿਹਰਾ ਨੰਗਾ ਹੋ ਗਿਆ। ਇੱਕ ਵਾਰ ਜਿਹੜਾ ਚਿਹਰਾ ਆ ਇਹ ਵਾਰ-ਵਾਰ ਨੰਗਾ ਕਰਨ ਦੀ ਲੋੜ ਨਹੀਂ ਪੈਣੀ। ਅੱਜ ਜੋ ਕੁਝ ਹੋਇਆ ਉਹ ਸਾਰੇ ਗਵਾਹ ਵਾ। ਤੇ ਜਿਹੜਾ ETO ਮੁੱਖ ਮੰਤਰੀ, ਬਿਜਲੀ ਮੰਤਰੀ ETO ਅੱਜ ਲੋਕਾਂ ਦੇ ਸਵਾਲਾਂ ਤੋਂ ਭੱਜਿਆ ਤੇ ਸਾਰੇ ਗਵਾਹ ਆ, ਸਾਰਾ ਪਿੰਡ ਗਵਾਹ ਆ ਉਹਨਾਂ ਦਾ ਕਿ ਵੇਖ ਲੈਣਗੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਲੋਕ ਹੀ ਫੈਸਲਾ ਕਰਨਗੇ। ਜਿਹੜੇ ਉਹਨਾਂ ਨੂੰ ਪਿੰਡਾਂ 'ਚ ਬੁਲਾ ਰਹੇ ਆ, ਭਈ ਉਹ ਵੀ ਫੈਸਲਾ ਕਰਨਗੇ ਭਈ ਜਿਨ੍ਹਾਂ ਦੀਆਂ ਜੁੱਤੀਆਂ ਖਾ ਕੇ ਨਾਲ ਜੁੱਤੀਆਂ ਵੀ ਖਾਈ ਜਾਣੇ, ਨਾਲੇ ਪ੍ਰੋਗਰਾਮ ਵੀ ਕਰਵਾਈ ਜਾਣੇ ਆ, ਕਿ ਜਾਂ ਫਿਰ ਜੇ ਕੋਈ ਸਵਾਲ ਕਰਨ ਆਉਂਦਾ ਤੇ ਉਹਨੂੰ ਸਵਾਲ ਦਾ ਕਰਨ ਦਾ ਅਧਿਕਾਰ ਹੈਗਾ ਕਿ ਨਹੀਂ ਹੈਗਾ? ਸਾਡੀਆਂ ਟਰਾਲੀਆਂ ਚੋਰੀ ਹੋਈਆਂ ਉੱਥੇ, ਉਹ ਚੋਰੀ ਲਈ ਕੌਣ ਜ਼ਿੰਮੇਵਾਰ ਆ? ਉਹ ਸਾਰੇ ਕੁਝ ਜਿਹੜੀਆਂ ਜਿਹੜੀ ਆਪਣਾ ਹੋਰ ਬਾਕੀ ਪ੍ਰਦੂਸ਼ਣ ਦੇ ਉੱਤੇ ਸਵਾਲ ਸੀਗੇ, ਸ਼ੁਭ ਕਰਨ ਨੂੰ ਲੈ ਕੇ ਸਵਾਲ ਸੀ, ਬਿਜਲੀ ਨੂੰ ਸੰਬੰਧਿਤ ਸਵਾਲ ਸੀ, ਪ੍ਰੀਪੇਡ ਮੀਟਰਾਂ ਦੇ ਸਵਾਲ ਸੀ, ਜਿਹੜੇ ਅੱਜ ਮੇਰੇ ਵੀਰ ਕਰਵਾ ਰਹੇ ਆ ਨਾ, ਪ੍ਰੋਗਰਾਮ ਕਰਵਾ ਰਹੇ ਆ, ਉਹਨਾਂ ਨੂੰ ਵੀ ਪੁੱਛ ਇੰਨਾ ਧਿਆਨ ਕਰ ਲੈਣ, ਪ੍ਰੀਪੇਡ ਮੀਟਰ ਤੁਹਾਡੇ ਘਰਾਂ 'ਚ ਵੀ ਲੱਗਣੇ ਆ। ਸੋ ਤੁਹਾਨੂੰ ਕਿਸੇ ਨੇ ਨਹੀਂ ਬਖਸ਼ਣਾ ਜੇ ਤੁਸੀਂ ਕਾਜੂ ਬਰਫੀ ਲੈ ਕੇ ਪਿੱਛੇ ਪਿੱਛੇ ਫਿਰਦੇ ਜੇ, ਮੀਟਰ ਤੁਹਾਡੇ ਘਰਾਂ 'ਚ ਵੀ ਆਉਣੇ ਆ। ਸੋ ਭਾਈ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ, ਸਾਡੇ ਵੱਲੋਂ ਸਫਲ ਪ੍ਰੋਗਰਾਮ ਹੋਇਆ। ਜਿਹੜੇ ਲੀਡਰ ਲੋਕਾਂ ਦੇ ਸਵਾਲਾਂ ਤੋਂ ਭੱਜਣ ਲੱਗ ਪੈਣ, ਸਮਝਣ ਵੀ ਲੀਡਰ ਕੱਚੇ ਆ ਅੰਦਰੋਂ। ਇਸ ਕਰਕੇ ਭਾਈ ਲੋਕਾਂ ਦੀ ਜਿੱਤ ਹੋਈ ਆ, ਮੰਤਰੀ ਲੋਕਾਂ ਦੇ ਸਵਾਲਾਂ ਤੋਂ ਡਾਊਨ ਹੋ ਗਏ ਆ, ਭਗੌੜੇ ਹੋਏ ਆ। ਸੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹ ਇੱਥੇ ਹੁਣ ਅਸੀਂ ਸਮਾਪਤ ਕਰ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਿਰ ਵੱਡੇ ਪੱਧਰ ਦੇ ਉੱਤੇ ਪ੍ਰੋਗਰਾਮ ਉਲੀਕ ਕੇ ਫਿਰ ਕੱਲਾ ਇੰਨੇ ਪਿੰਡ ਹੀ ਨਹੀਂ, ਫਿਰ ਅਸੀਂ ਹੋਰ ਪਿੰਡ ਵੀ ਲਾ ਕੇ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰੋਗਰਾਮ ਆ ਉਹ ਕਰਾਂਗੇ ਵੱਡੀ ਗਿਣਤੀ ਦੇ ਵਿੱਚ।
ਵੱਡੀ ਗਿਣਤੀ 'ਚ।
ਸੋ ਧੰਨਵਾਦ ਹੈ ਸਾਰਿਆਂ ਦਾ।
ਸ਼ੇਅਰ ਕਰਦੇ ਜੀ, ਸਭ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਚਲ ਚਲੋ ਭਾਈ, ਇੱਕ ਮਿੰਟ ਇੱਧਰ ਇੱਧਰ ਗੱਲ ਸੁਣ ਲੈ।
ਚੱਲ ਗੱਡੂ ਚੱਲੀ।